ਆਰਡਰ ਦੇਣਾ ਸੀ ਥੋੜਾ ਜਿਹਾ।
ਥੋੜਾ ਜਿਹਾ ਕੋ ਦੇਣਾ, ਬਹੁਤਾ ਦੇ ਲਓ। ਕਿਹੜੀ ਦੇਗ ਬਣਾਉਣੀ ਤੁਸੀਂ?
ਆਓ, ਮੈਂ ਤੁਹਾਨੂੰ ਦੱਸਣਾ, ਉਧਰ ਮੈਂ ਦੇਗਾਂ ਦੇਖੀਆਂ।
ਓਏ ਆਓ, 10 ਮੀਟਿੰਗ ਕਰਨੀ ਤੇਰੇ ਨਾਲ ਮੈਂ ਵੀ ਪਿਛਲੇ ਅੰਦਰ ਲੈ ਕੇ ਜਾਣਾ ਦੱਸਣਾ ਤੂੰ।
ਨਹੀਂ, ਪਰੇ ਵੀ ਤੇ ਤੁਹਾਡਾ ਹੀ ਆ ਸਾਰਾ ਸਿਸਟਮ।
ਉਹ ਸਾਡਾ ਹੀ ਆ ਵੀ ਮੈਂ ਕੰਮ ਕਰਨ ਡਿਆ, ਤੂੰ ਇੱਥੇ ਦੱਸ ਦੇ।
ਉਧਰ ਆ ਕੇ ਮੇਰੀ ਗੱਲ ਸੁਣ ਲੈ।
ਯਾਰ, ਉੱਧਰ ਆ ਕੇ ਰਿਸ਼ਵਤ ਦੇਣੀ ਮੈਨੂੰ ਤੂੰ?
ਉਹ ਉਧਰ ਦੇਗਾਂ ਨਹੀਂ ਪਈਆਂ?
ਆ ਪਈਆਂ।
ਆਓ, ਮੈਂ ਤੁਹਾਨੂੰ ਦਿਖਾਵਾਂ।
ਚਲਾ ਦੱਸੋ ਕੀ ਆਰਡਰ ਆ ਤੁਹਾਡਾ?
ਤੇ ਇਹ ਕੀ ਭਾਜੀ?
ਉਹ ਯਾਰ, ਤੂੰ ਆਰਡਰ ਲਿਖਾ। ਆ ਕੀ ਤੂੰ ਕੱਪੜੇ ਵਾਲੀ ਦੁਕਾਨ ਤੇ ਆਇਆ?
ਤੂੰ ਸਾਰੇ ਮੁੰਡੇ ਬੁਲਾ ਲੈ, ਮੈਂ ਤੈਨੂੰ ਆਰਡਰ ਦੇਣਾ ਜਾਂ ਲੜਾਈ ਹੋ ਪਈ ਮੇਰੀ? ਕੰਮ ਕਰਨ ਦੇ ਉਹਨਾਂ ਨੂੰ, ਬੱਚਿਆਂ ਨੂੰ।
ਵੱਡਾ ਆਰਡਰ ਦੇ ਕੇ ਕਈ ਭੱਜ ਵੀ ਜਾਂਦੇ, ਇੱਥੇ ਤੌਣੀ ਲਾਉਣ ਵਾਲੇ ਵੀ ਬੰਦੇ ਹੋਣੇ ਚਾਹੀਦੇ ਆ।
ਨਹੀਂ, ਮੈਂ ਨਹੀਂ ਦੌੜਦਾ ਭਾਈ।
ਇੱਕ 10 ਕਿਲੋ, ਇੱਕ 5 ਕਿਲੋ ਦੀ ਹੁੰਦੀ।
ਉਹ ਛੋਟੀ ਦੇਗ ਉੱਤੇ ਕੱਲ ਹੀ ਰੱਖੀ ਆ।
ਰੋਣ ਡਈ ਉੱਤੇ।
ਨਹੀਂ, ਉਹ ਤੇ ਦਰਬਾਰਾਂ ਦੇ ਮੈਂ ਦੇਖੀਆਂ ਛੋਟੀਆਂ ਛੋਟੀਆਂ ਦੇਗਾਂ।
ਇਹ ਵੀ ਛੋਟੀਆਂ ਛੋਟੀਆਂ ਹੀ ਆ ਦਰਬਾਰ।
ਮੈਂ ਸਮਝਿਆ ਪੈਕੇਜ ਆ ਤੁਹਾਡਾ, ਵੱਡੀ ਨਾਲ ਛੋਟੀ ਫ੍ਰੀ।
ਓਏ ਭਾਈ, ਇਹ ਦਰਬਾਰਾਂ ਦੇ ਤੇ।